ਖਟਿਆਲੇ ਪਰੇ ਟ੍ਰਾਲੀ ਪਰਾਲੀ ਦੀ ਤੇ ਲੈ ਆ ਗਾਂਡੇ ਪਠਾਨ ਖੋ ਦਾ ਅੱਗ ਲੱਗੀ। ਪਿੱਛੇ ਟ੍ਰਾਲੀ ਆ ਰਹੀ ਕਿਤੇ ਰਸਤੇ ਦੀ ਅੱਗ ਲੱਗੀ। ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖਲਿਆ। ਨੁਕਸਾਨ ਟ੍ਰਾਲੀ ਦਾ ਹੋਇਆ ਵਾਹ ਟਰੈਕਟਰ ਦਾ ਨਾਉਨ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਂਗੇ। ਇਹ ਚਾਰਵੀਂ ਤੋਂ ਹੋ ਗਈ ਤਾਂ ਇਹ ਚਾਰ ਪੱਤੀ ਦਾ ਇਹ ਤੇ ਪੁੱਜ ਕੇ ਆ ਕੇ ਮੌਕੇ ਤੇ ਆ ਅੱਗ ਦੇ ਕੰਟਰੋਲ ਪਾਇਆ। ਪਿਛੋਟ ਟਰਾਲੀ ਆ ਰਹੀ ਕਿਦਾਂ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹਨੇ ਇੱਥੇ ਖੇਹਾਰ ਤੇ ਬੱਬਿਆ ਯਾਰ ਨਹਿਰ ਵਾਲਾ ਪੋਲਾ ਇੱਕ ਨਿਕਨਸਾਰ ਨੁਕਸਾਨ ਹੋ ਗਿਆ ਜੀ ਜਿਹੜਾ ਪਰਿਵਾਰੀ ਦਾ ਕਦੇ ਪਹੁੰਚ ਗਿਆ ਗੱਡੀ ਨਿਕਲ ਰੋਡਲ ਕਣਕਾ ਜੀ ਕਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾ ਹੀ ਰਸਿੰਗਾ ਜੀ ਬੱਬਿਆ ਵਾਲੀ ਪਿੰਡਾਂ ਵਾਲਾ ਹੀ ਵਿੱਚ ਬੈਠੇ ਸੀ ਜਦੋਂ ਮਤਲਬ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਚ ਗੱਡੀ ਆ ਗਈ ਆ ਤੇ ਅੱਗ ਦੇ ਕਾਪੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਹ ਪਹਿਲਵਾਤਾ ਨਾ ਉਤਰਾਲੀ ਨਾਲ ਜਿਹੜੀ ਮਕੱਤਾ ਨਿਕ ਉਤਰਾਲੀ ਜਾਂਦੀ ਨੀ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਂਗੇ ਸੈਫ ਵਾਲੀ ਬਾਈ ਨਾਮ ਮੇਰਾ ਸੈਫ ਵਾਲੀ ਬਾਈ 64 ਲੀਆ ਭਰੀ ਟਰਾਲੀ ਪਰਾਲੀ ਦੀ ਉਹ ਲੈ ਜਾਣ ਦੇ ਪਠਾਨ ਖੋੜ ਅੱਗ ਲੱਗੀ ਆ ਅੱਛਾ ਜੀ ਤੇ ਉਹ ਕਿਹੜੇ ਵੇਲੇ ਪਹੁੰਚੇ ਬਾਈ ਕਿਹੜੇ ਵੇਲੇ ਪਹੁੰਚੇ ਹੋਰ ਲੇਟ ਪਹੁੰਚੇ ਬਾਈ ਪਹੁੰਚ ਕੇ ਜੀ ਸਮਾਂ ਵਿੱਚ ਆ ਗਏ ਉੱਚਾ ਹਵਾ ਕਦੇ ਢਿਰ ਤੋਂ ਹੁੰਦਾ ਹੀ ਲੱਗਦਾ ਹੈ। ਆ ਕੇ ਲੱਗਦੇ ਲੱਗ ਜਾ ਕੇ। ਚੇਰ ਖੜ ਗਿਆ ਬਈ ਟਰਾਲਾ। ਪਰਾਲੀ ਰਸਤੇ ਇੱਥੇ ਆਦੀ ਆਪਣੀ। ਦੇ ਬਾਈ ਕਰਾਈ ਹੈ। ਅੱਜ ਵਾਲੀ ਭਰੀ ਟਰਾਲੀ ਪਰਾਲੀ ਦੀ। ਉਹ ਲੈ ਕੇ ਜਾਂਦੇ ਪਠਾਨ ਖੋੜ ਅੱਗ ਲੱਗੀ। ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਰੁਅ ਅੱਗ ਲੱਗੀ। ਇੱਥੇ ਬੋਲਦੇ ਆ ਕੇ ਲੋਕਾਂ ਦੱਸਿਆ ਇਹਦੇ ਇੱਥੇ ਖਲੇਆ। ਨੁਕਸਾਨ ਟਰਾਲੀ ਦਾ ਹੋਇਆ ਵਾਹਿਆ ਟਰੈਕਟਰ ਦੇ ਨਾਲ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ। ਇਹ ਚਾਲ ਦਾ 12ਵੀਂ ਤੋਂ ਹੋ ਗਈ ਤਾਂ ਇਹ 45 ਦੀ ਜੇ ਤੇ ਪੁੱਜ ਕੇ ਆ ਕੇ ਮੌਕੇ ਤੇ ਆ। ਫੱਕ ਦਾ ਕੰਟਰੋਲ ਗਿਆ। ਪਿਛੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ। ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਟਿਕਲੇ ਹਰ ਤੇ ਬੱਗਿਆ ਯਾਰ ਨਹਿਰਾਂ ਵਾਲਾ ਪੋਲਾ। ਇਹ ਕਿੰਨਾ ਕਿੰਨਾ ਸਾਹ ਯਾਰ। ਨੁਕਸਾਨ ਹੁਣ ਸੜਿਆ ਜੀ ਜਿਹੜਾ ਵਪਾਰੀ ਦਾ ਤੇ ਪਰ ਗੱਡੀ ਦੇ ਕਰਵਾ ਗੱਲਾਂ ਕਣਕਾਈ ਕਣਕ ਦਾ ਬਚਾਓ ਕੀਤਾ ਕਣਕ ਤਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਅਹੀਰ ਸਿੰਘ ਆ ਜੀ ਬੱਬਿਆੜੀ ਪਿੰਡ ਆ ਵਾ ਅਸੀਂ ਵੀ ਇੱਥੇ ਵਿੱਚ ਹੈਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਟਰੈਕਟਰ ਜਿਹੜਾ ਉਹ ਲਾ ਪਹਿਲਵਾਤਾ ਟਰਾਲੀ ਨਾਲ ਜਿਹੜੀ ਮਕੱਤਾ ਮਿਲ ਚ ਪਰਾਲੀ ਜਾਂਦੀ ਨਿਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਉਂ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਂਗਾ ਸੈਫ ਵਾਲੀ ਬਾਈ ਨਾਮ ਮੇਰਾ ਸੈਫ ਵਾਲੀ ਬਾਈ ਖਟਿਆਲੀਆਂ ਘਰੀ ਟਰਾਲੀ ਪਰਾਲੀ ਦੀ ਉਹ ਲੈ ਜਾਣਦੇ ਪਠਾਨ ਖੋੜ ਅੱਗ ਲੱਗੀ ਅੱਜ ਅੱਜ ਤੇ ਉਹ ਕਿਹਦੇ ਤੇ 25 ਵਾਰ ਕੁ ਜਿਹੜਾ ਵਜਰਾ ਪਰੇ ਹੋਰ ਲੇਟ ਪਹੁੰਚੇ ਬਈ ਪਹੁੰਚ ਤੇ ਗਈ ਜੀ ਨੁਕਸਾਨ ਤੇ ਬਾਬਾ ਫਿਰ ਢੇਰ ਤੋਂ ਹਟਾਈ ਲੱਗ ਰਿਹਾ ਹੈ ਕਿੰਨੇ ਲੱਖ ਦੇ ਲੱਗ ਸਕਦੇ ਤਿਆਰ ਛੜ ਗਿਆ ਬਈ ਟਰਾਲਾ ਪਰਾਲੀ ਰੱਖੇ ਇਹ ਸਾਡੀ ਆਪਣੀ ਉਹ ਨਹੀਂ ਕਰਾਇਆ ਹੈ ਸਟੇਰੀ ਵਾਲੀ ਪਰੇ ਵਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨ ਖੋੜਾ ਅੱਗ ਲੱਗੀ ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਬੋਲਦੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖੇਹਾਰ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਉਂ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਇਹ 400000 ਦਾ 4245 ਐ 450 ਦਾ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਦੇ ਕੰਟਰੋਲ ਪਾਇਆ ਪਿਛੋਟ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖਲੇ ਆਪੇ ਜੀ ਬੱਬੇ ਯਾਰ ਨਹਿਰਾਂ ਵਾਲਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਹੁਣ ਸਰਿਆ ਜੀ ਜਿਹੜਾ ਪਾਣੀ ਦਾ ਕਦੇ ਪਹੁੰਚ ਗਿਆ ਗੱਡੀ ਦੇ ਕਰੋ ਟੈਲ ਕਣਕਾਈ ਕਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਜੇ ਨਾ ਹੀ ਰਸੰਗਾ ਜੀ ਬੱਬੇ ਆਲੀ ਪਿੰਡਾਂ ਵਾ ਅਸੀਂ ਵੀ ਇੱਥੇ ਬੈਠੇ ਸੀ ਜਦੋਂ ਮਤਲਬ ਇਹ ਅਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ ਦੀ ਗੱਡੀ ਆ ਗਈ ਆ ਤੇ ਅੱਗ ਦੇ ਕਾਪੂ ਪਾ ਲਿਆ ਗਿਆ ਤੇ ਟਰੈਕਟਰ ਜਿਹੜਾ ਵਾ ਉਹ ਲਾ ਪਹਿਲਵਾਤਾ ਸੀ ਨਾ ਉਰਾਲੀ ਨਾਲ ਜਿਹੜੀ ਮਕੱਤਾ ਵਿੱਚ ਉਰਾਲੀ ਜਾਂਦੀ ਨੀ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਦੇ ਨਾਲ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਂ ਗਿਆ ਸੈਫ ਵਾਲੀ ਬਾਈ ਨਾ ਮੇਰਾ ਸੈਫ ਵਾਲੀ ਬਾਈ 64 ਵਾਲੀ ਟਰਾਲੀ ਉਰਾਲੀ ਦੀ ਉਹ ਲੈ ਕੇ ਜਾਂਦੇ ਪਠਾਨ ਖੋੜ ਅੱਗ ਲੱਗੀ ਆ ਅੱਛਾ ਜੀ ਤੇ ਔਕਾ ਦੇ ਵਿੱਚ ਪਹੁੰਚੀ ਬਾਈ ਜਿਹੜੇ ਵਜਰਾ ਪਰ ਥੋੜੇ ਲੇਟ ਪਹੁੰਚੀ ਬਾਈ ਪਹੁੰਚ ਕੇ ਗਈ ਜੀ ਚਲੋ ਜੀ ਬਚਾ ਲਓ ਉੱਤਸਾਹ ਤੇ ਬਾਬਾ ਕਹਿੰਦੇ ਥੇਰ ਦੂਤਾ ਲੱਗਦਾ ਹੈ ਕਿ ਲੱਗਦੇ ਲੱਗ ਸਕਦੇ ਤਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰੱਤੇ ਇਹ ਤੁਹਾਡੀ ਅਪੀ ਬੇਬਾਈ ਕਰਾਇ ਹੈ